ਕਿ ਅਸੀਂ ਜਿੰਨਾ ਵੀ ਲੇਟੈਸਟ ਟੈਕਨੋਲੋਜੀ ਹੈ ਉਹ ਵੀ ਵਰਤਾਂਗੇ। ਸਾਡੇ ਸਾਰੇ ਅਧਿਕਾਰੀ ਲੱਗੇ ਹੋਏ ਨੇ, ਸਾਡੇ ਸਾਰੇ ਐਮਐਲਏ ਸਾਹਿਬਾਨ, ਮੰਤਰੀ ਸਾਹਿਬਾਨ ਲੱਗੇ ਹੋਏ ਨੇ ਤੇ ਮੰਡੀਆਂ ਝੋਨਾ ਵੀ ਆ ਚੁੱਕਿਆ, ਉਹ ਵੀ ਸਮੂਥਲੀ ਅਸੀਂ ਚੱਕ ਰਹੇ ਹਾਂ। ਇਸ ਤੋਂ ਬਾਅਦ ਨਾਲ ਨਾਲ ਜਿਹੜਾ ਡੀਸਿਲਟਿੰਗ ਦਾ ਕੰਮ ਵੀ ਟਰੈਕਟਰਾਂ ਦਾ ਬਹੁਤ ਵੱਡੇ ਪੱਧਰ ਤੇ ਚੱਲ ਰਿਹਾ ਹੈ, ਤਾਂ ਕਿ ਕਣਕ ਜਿਹੜੀ ਹੈ ਉਹਨੂੰ ਬੀਜਣ ਵਾਸਤੇ ਜ਼ਮੀਨ ਜਿਹੜੀ ਹੈ ਉਹ ਤਿਆਰ ਹੋ ਜੇ। ਤੇ ਬਾਕੀ 37 ਸਾਲਾਂ ਬਾਅਦ, 88 ਨੂੰ ਆਪਾਂ ਵੱਡੇ ਮੰਨਦੇ ਸੀਗੇ, ਪਰ 88 ਤੋਂ ਵੀ ਉੱਪਰ ਚਲਾ ਗਿਆ ਜੀ ਕੰਮ। ਤੇ ਮੈਨੂੰ ਬੜੀ ਖੁਸ਼ੀ ਹੋਈ, ਕੱਲ ਬਾਜਵਾ ਸਾਹਿਬ ਦੇ ਇਲਾਕੇ 'ਚ ਗਏ, ਖੱਡਾਂ ਖੁੱਡਾਂ ਚੈੱਕ ਕੀਤੀਆਂ ਹੋਣੀਆਂ, ਪਤਾ ਲੱਗਿਆ ਹੋਣਾ ਵੀ ਕਿਹੜੀ ਕਿਹੜੀਆਂ ਖੱਡਾਂ ਨੇ, ਕਿਉਂਕਿ ਮੈਂ ਉਸ ਦਿਨ ਦੱਸਤਾ ਸੀ ਆਹ ਖੱਡਾਂ ਆਪਣੇ ਗੁਰਦਾਸਪੁਰ 'ਚ ਹੀ ਪੈਂਦੀਆਂ ਨੇ। ਚਲੋ ਕੋਈ ਗੱਲ ਨਹੀਂ, ਕਈ ਵਾਰੀ ਕਈ ਚੀਜ਼ਾਂ ਥਾਮਸ ਐਡੀਸਨ ਵਾਂਗੂ ਬਾਅਦ 'ਚ ਪਤਾ ਲੱਗਦੀਆਂ, 65 ਸਾਲ ਤੋਂ ਉੱਪਰ, 70 ਤੋਂ ਉੱਪਰ। ਨਹੀਂ ਉਦੋਂ ਪਤਾ ਲੱਗਿਆ, ਰੌਂਚ ਸੀਗੇ ਉਦੋਂ ਵੀ ਪਾਵਰ ਦਾ, ਸੱਤਾ ਦਾ ਆਨੰਦ ਮਾਣ ਰਹੇ ਸੀ, ਕੋਈ ਐਸੀ ਗੱਲ ਨਹੀਂ। ਸੋ ਪਰ ਕਦੇ ਅਸੀਂ ਇਹ ਵੀ ਦੱਸਣਾ ਚਾਹੁੰਦੇ ਹਾਂ ਕਿ ਜੋ ਅਸੀਂ ਇਸ ਪਹਿਲੇ ਸਾਲ ਤੋਂ ਸ਼ੁਰੂ ਕੀਤਾ ਸੀਗਾ, ਚਾਹੇ ਉਹ ਐਸਐਸਐਫ ਹੈ, ਸੜਕਾਂ ਤੇ ਜਿਹੜੀ ਪੁਲਿਸ ਹੈ, 48% ਮੌਤਾਂ ਘਟ ਗਈਆਂ। ਇਹ ਮੈਂ ਨਹੀਂ ਬੋਲ ਰਿਹਾ, ਰਾਜ ਸਭਾ 'ਚ ਇੱਕ ਸਵਾਲ ਦੇ ਜਵਾਬ ਦੇ ਵਿੱਚ ਨਿਤਿਨ ਗਡਕਰੀ ਜੀ ਨੇ ਦੱਸਿਆ ਕਿ ਪੰਜਾਬ ਤੋਂ ਸਿੱਖੋ ਕਿ ਕਿਵੇਂ ਜਿਹੜਾ ਫਸਟ ਏਡ ਦਾ ਸਮਾਨ, 6 ਮਿੰਟ 20 ਸਕਿੰਟ ਉਹਨਾਂ ਦੀ ਕਾਲਿੰਗ ਟਾਈਮ ਹੈ ਜੀ, 6 ਮਿੰਟ 20 ਸਕਿੰਟ 'ਚ ਆ ਜਾਂਦੇ ਉੱਥੇ ਉਹ। ਫਿਰ ਟੇਲਾਂ ਤੱਕ ਪਾਣੀ ਪਹੁੰਚਾਇਆ। ਕੋਈ ਗੱਲ ਨਹੀਂ, ਇਹ ਤਾਂ ਪਾਣੀ ਜਿਹੜਾ ਕੁਦਰਤੀ ਆਫਤ ਹੈ, excess of everything is bad, ਪਰ ਪਾਣੀ ਤਾਂ ਚਾਹੀਦਾ ਹੋਊਗਾ ਨਾ ਸਾਨੂੰ। ਉਹ ਤਾਂ ਨਹਿਰਾਂ ਦੇ ਨਾਲ ਪੂਰਾ ਹੋਊਗਾ ਨਾ, ਉਹ ਕੱਸੀਆਂ ਨਾਲ ਹੀ ਪੂਰਾ ਹੋਊਗਾ ਨਾ, ਰਜਵਾਹਿਆਂ ਨਾਲ ਹੀ ਪੂਰਾ ਹੋਊਗਾ ਨਾ। ਪੁੱਛ ਲਓ ਅਬੋਹਰ ਵਾਲੇ ਬੈਠੇ, ਕਦੇ ਜ਼ਿੰਦਗੀ 'ਚ ਪਾਣੀ ਨਹੀਂ ਗਿਆ। ਗੰਗਾ ਨਗਰ ਪਾਣੀ ਮਿਲ ਜਾਂਦਾ ਸੀ, ਅਬੋਹਰ ਨਹੀਂ ਮਿਲਦਾ ਸੀ, ਕਿਉਂਕਿ ਉਹਨਾਂ ਨੂੰ ਨਹਿਰ ਜਾਂਦੀ ਹੈ, ਉਹ ਉੱਥੋਂ ਕੱਢ ਲੈਂਦੇ ਸੀ। ਟੇਲਾਂ ਤੱਕ ਪਾਣੀ ਪਹੁੰਚਾਤਾ। 40-40 ਸਾਲ ਬਾਅਦ ਲੋਕ ਕਹਿੰਦੇ ਪਾਣੀ ਦੇਖਿਆ, ਲੱਡੂ ਵੰਡ ਰਹੇ ਲੋਕ। 16 ਟੋਲ ਪਲਾਜ਼ੇ ਬੰਦ ਕੀਤੇ, 64 ਲੱਖ ਰੁਪਇਆ ਇੱਕ ਦਿਨ ਦਾ ਬਚ ਰਿਹਾ। ਇਕੱਲੇ ਪੰਜਾਬੀਆਂ ਦਾ ਨਹੀਂ, ਜਿਹੜੇ ਕੋਈ ਇੱਧਰੋਂ ਆਪਣਾ ਧਾਰਮਿਕ ਟੂਰਿਜ਼ਮ ਬਹੁਤ ਹੈ, ਪਹਾੜਾਂ ਦੇ ਵਿੱਚ, ਮੰਦਰਾਂ ਦੇ ਵਿੱਚ ਮੱਥਾ ਟੇਕਣ ਜਾਂਦੇ ਨੇ, ਕੋਈ ਜਿਹੜੇ ਨੇ ਦਰਬਾਰ ਸਾਹਿਬ ਮੱਥਾ ਟੇਕਣ ਆਉਂਦੇ ਨੇ, ਕੋਈ ਨਾਨ ਪੰਜਾਬੀ ਬਹੁਤ ਆਉਂਦੇ, ਉਹ ਵੀ ਉਹਨਾਂ ਦਾ ਵੀ ਪੈਸਾ ਬਚਦਾ ਜੀ। ਜਦੋਂ ਉਹ ਖਤਮ ਹੀ ਹੋ ਗਏ ਤੇ ਫਿਰ 400 ਦਿਨ ਕਾਹਦੇ ਦੇਈਏ ਜੀ? ਉਦੋਂ ਪਹਿਲਾਂ ਕਹਿੰਦੇ 200 ਦਿਨ ਦੇਤੇ ਸੀ ਸਾਨੂੰ, ਉਹ 200 ਦਿਨ ਪਹਿਲਾਂ ਵਧਾ ਦਿੱਤੇ ਗਏ। ਕੀ ਕਰੀਏ ਅਸੀਂ? ਪੰਜਾਬੀਆਂ ਦੀ ਜੇਬ ਚੋਂ ਅਸੀਂ ਜਿਹੜਾ ਇਸ ਤਰ੍ਹਾਂ ਦੀ ਲੁੱਟ ਜਿਹੜੀ ਹੈ, ਜਾਂ ਪੰਜਾਬੀਆਂ ਦੀ ਜੇਬ ਚੋਂ ਜਿਹੜਾ ਇਸ ਤਰ੍ਹਾਂ ਦਾ ਡਾਕਾ ਜਿਹੜਾ ਉਹ ਨਹੀਂ ਪੈਣ ਦੇਵਾਂਗੇ ਕਦੇ। ਬਾਕੀ ਜਿੰਨਾ ਵੀ ਤੁਹਾਡੇ ਸੁਝਾਅ ਆਏ ਨੇ, ਅਸੀਂ ਤਨਦੇਹੀ ਨਾਲ ਸੱਚੇ ਦਿਲੋਂ ਉਹਨੂੰ ਪੂਰੇ ਕਰਾਂਗੇ। ਕੋਈ ਪਤਾ ਨਹੀਂ ਕਿਹੜਾ ਸੁਝਾਅ ਜਿਹੜਾ ਉਹ ਕਿੰਨੇ ਲੋਕਾਂ ਦੀ ਜ਼ਿੰਦਗੀ ਬਦਲ ਦੇ। ਤੁਸੀਂ ਉਹ ਰਹਿ ਗਏ ਬਸ ਆਹੀ 16 17, ਬਾਕੀ ਤਾਂ ਆਉਂਦੇ ਨਹੀਂ, ਉਹ ਤਾਂ ਆਉਂਦੇ ਨਹੀਂ ਉਹ, ਕਿਉਂਕਿ ਉਹ ਇੰਨੇ ਕੁ ਜ਼ਿਆਦਾ ਗੁਨਾਹ ਕਰ ਬੈਠੇ ਕਿ ਸਾਹਮਣਾ ਨਹੀਂ ਕਰ ਸਕਦੇ। ਪੰਜਾਬ ਨਾਲ ਏਡੇ ਵੱਡੇ ਧੋਖੇ ਕਰ ਬੈਠੇ ਕਿ ਸਾਹਮਣੇ ਨਹੀਂ ਕਰ ਸਕਦੇ, ਚਾਹੇ ਉਹ।